ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ ਟੀਵੀ ਤੇ ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਪਿੰਡ ਚੈਨਾ ਦੇ ਸਰਕਾਰੀ ਹਾਈ ਸਕੂਲ ਦੇ ਵਿੱਚ ਬੇਟੀ ਬਚਾਓ ਬੇਟੀ ਪੜ੍ਹਾਓ ਪ੍ਰੋਗਰਾਮ ਬਣਾਇਆ ਗਿਆ ਮਨਾਇਆ ਗਿਆ ਹੈ। ਸਾਡੇ ਨਾਲ ਆਂਗਣਵਾੜੀ ਵਰਕਰ ਕਿਰਨਾ ਰਾਣੀ ਭੈਣ ਜੀ ਹੈ, ਇਹਨਾਂ ਤੋਂ ਪੁੱਛਦੇ ਹਾਂ। ਭੈਣ ਜੀ, ਜੋ ਅੱਜ ਪ੍ਰੋਗਰਾਮ ਬਣਾਇਆ ਗਿਆ ਮਨਾਇਆ ਗਿਆ ਬੇਟੀ ਬਚਾਓ ਬੇਟੀ ਪੜ੍ਹਾਓ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਰ ਮਤਲਬ ਕਿ ਪਿੰਡ ਦੇ ਵਿੱਚ ਪੋਸ਼ਣ ਮਾਹ ਮਨਾ ਰਹੇ ਸੀ।
ਜੀ।
ਉਹਦੇ ਵਿੱਚ ਮੈਂ ਚਾਹੁੰਦੀ ਸੀ ਵੀ ਸਾਰੇ ਵਿਸ਼ਿਆਂ ਬਾਰੇ ਜਾਣਕਾਰੀ ਲੋਕਾਂ ਨੂੰ ਦਿੱਤੀ ਜਾਵੇ, ਤੇ ਮੈਨੂੰ ਲੱਗਿਆ ਵੀ ਬੱਚਿਆਂ ਤੋਂ ਨਾਟਕ ਕਰਵਾ ਕੇ ਬੇਟੀ ਬਚਾਓ ਬੇਟੀ ਪੜ੍ਹਾਓ ਬਾਰੇ ਵੀ ਲੋਕਾਂ ਨੂੰ ਜਾਗਰਤ ਕੀਤਾ ਜਾ ਸਕਦਾ, ਤੇ ਨਸ਼ਿਆਂ ਸੰਬੰਧੀ ਵੀ ਮੈਂ ਇੱਕ ਨਾਟਕ ਕਰਵਾਇਆ ਬੱਚਿਆਂ ਤੋਂ, ਵੀ ਮਤਲਬ ਲੋਕ ਇਹਨਾਂ ਬੁਰਾਈਆਂ ਨੂੰ ਛੱਡ ਕੇ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਉਣ, ਮੈਂ ਇਹ ਚਾਹੁੰਦੀ ਸੀ।
ਜੀ। ਆਪਣਾ ਨਾਮ ਕੀ ਹੈ ਭੈਣ ਜੀ?
ਸੋਨੀ।
ਸੋਨੀ, ਤੇ ਉਹ ਅੱਜ ਪ੍ਰੋਗਰਾਮ ਬਣਾਇਆ ਤੁਸੀਂ, ਉਹ ਤੁ- ਸੰਬੰਧ ਬਾਰੇ ਕੀ ਤੁਹਾਡਾ ਕਹਿਣਾ ਹੈ?
ਸਰ, ਅਸੀਂ ਚਾਈਲਡ ਹੈਲਪਲਾਈਨ ਤੋਂ ਅ, ਫਰੀਦਕੋਟ ਤੋਂ ਇੱਕ ਜ਼ੀਰੋ ਨੌਂ ਅੱਠ, ਜੋ ਕਿ ਬੱਚਿਆਂ ਦੀ ਹੈਲਪਲਾਈਨ ਆ, ਉਸ ਬਾਰੇ ਕਿਰਨਾ ਮੈਡਮ ਨੇ ਕਿਹਾ ਕਿ ਅਵੇਅਰ ਕੀਤਾ ਜਾਵੇ ਬੱਚਿਆਂ ਨੂੰ, ਤਾਂ ਜੋ ਦਸ ਅਠਾਨਵੇਂ ਤੇ ਬਾਲ ਵਿਆਹ, ਬਾਲ ਸ਼ੋਸ਼ਣ, ਕਿਸੇ ਵੀ ਬੱਚੇ ਨਾਲ ਅਣਹੋਣੀ ਹੋ ਰਹੀ ਆ, ਉਹ ਦਸ ਅਠਾਨਵੇਂ ਤੇ ਜਦੋਂ ਮਰਜ਼ੀ ਕਾਲ ਕਰ ਸਕਦੇ ਨੇ।
ਜੀ। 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 ਜੀ।
ਚੌਵੀ ਘੰਟੇ ਕਾਲ ਜਿਹੜੀ ਕੀ ਆ ਉਹ ਰਿਸੀਵ ਕੀਤੀ ਜਾਂਦੀ ਆ।
ਜੀ।
ਹਾਂਜੀ।
ਬੱਚਿਆਂ ਨੂੰ ਜਾਣੀ ਕਿ ਵਿਆਹ ਕਰਿਆ ਤੁਸੀਂ ਕਾਲ ਵਾਲੇ ਜਿਹੜੀ ਕਾਲ ਆ ਇੱਕ ਸੌ ਕਿੰਨੇ ਆਖਿਆ ਤੁਸੀਂ?
ਦਸ ਅਠਾਨਵੇਂ।
ਦਸ ਅਠਾਨਵੇਂ ਤੇ, ਠੀਕ ਹੈ।
ਹਾਂਜੀ।
ਇਧਰ ਬਾਈ ਜੀ ਨੇ ਸਾਡੇ ਨੇ। ਹਾਂਜੀ ਬਾਈ ਜੀ।
ਮੇਰਾ ਨਾਮ ਗੋਰਾ ਸਿੰਘ ਹੈ ਜੀ। ਅਸੀਂ ਖੇਤੀ ਵਿਰਾਸਤ ਮਿਸ਼ਨ ਜੈਤੋ ਤੋਂ ਆਏ ਹਾਂ। ਮੈਂ ਚੈਣੇ ਪਿੰਡ ਦਾ ਰਹਿਣ ਵਾਲਾ, ਮੈਂ ਇੱਕ ਕੁਦਰਤੀ ਖੇਤੀ ਕਿਸਾਨ ਹਾਂ।
ਜੀ। ਜੀ।
ਸਾਡਾ ਜਿਹੜਾ ਮਕਸਦ ਅੱਜ ਸੀਗਾ, ਇੱਥੇ ਪਿੰਡ ਦੇ ਵਿੱਚ ਇੱਕ ਜਵਾਕਾਂ ਨੂੰ ਨਾਲ ਰਹਿ ਕੇ ਵਾਤਾਵਰਨ ਤੇ ਇੱਕ ਚੇਤਨਾ ਰੈਲੀ ਕੱਢੀ ਗਈ ਹੈ, ਜਿਹੜਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਰਾਲੀ ਨੂੰ ਅੱਗ ਲੱਗ ਰਹੀ ਹੈ, ਉਹਦੇ ਸੰਬੰਧੀ ਜਿਹੜਾ ਧੂਏ ਦਾ ਉਹ ਉਹ ਨੁਕਸਾਨ ਹੋ ਰਿਹਾ। ਜਿਵੇਂ ਪਿਛਲੇ ਸਾਲ ਅ, ਧੂਏ ਦੇ ਕਾਰਨ ਇੱਕ ਵੈਨ ਪਲਟ ਗਈ ਸੀ ਤੇ ਉਹ ਜਿਹੜਾ ਬੱਚਿਆਂ ਦਾ ਉਸਦਾ ਮੌਤ ਨੂੰ ਨੇੜੇ ਦੇਖਣਾ ਜੋ ਦ੍ਰਿਸ਼ ਸੀਗਾ, ਉਹ ਬੜਾ ਖਤਰਨਾਕ ਸੀਗਾ। ਉਸੇ ਸੰਬੰਧ 'ਚ ਅਸੀਂ ਪਿੰਡ ਦੇ ਵਿੱਚ ਬੱਚਿਆਂ ਨੂੰ ਨਾਲ ਲੈ ਕੇ ਇੱਕ ਚੇਤਨਾ ਰੈਲੀ ਕੱਢੀ ਹੈ ਵੀ ਆਪਾਂ ਜਿਹੜੀ ਅੱਗ ਲਾ ਰਹੇ ਹਾਂ, ਇਹ ਅੱਗ ਲਾਉਣ ਦੀ ਬਜਾਏ ਇਹਦੀ ਪਰਾਲੀ ਦੇ ਹੋਰ ਸਾਂਭ ਸੰਭਾਲ ਆਪਾਂ ਸੌਖੇ ਤੇ ਸਸਤੇ ਤਰੀਕੇ ਨਾਲ ਕਿਵੇਂ ਕਰ ਸਕਦੇ ਹਾਂ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਪਿੰਡ ਦੇ ਵਿੱਚ ਰੈਲੀ ਕੀਤੀ ਹੈ ਜੀ।
ਜੀ। ਇਧਰ ਬਾਈ ਜੀ ਨੇ। ਬਾਈ, ਕੀ ਨਾਮ ਕੀ ਆਪਣਾ?
ਅ, ਸਰ, ਮੇਰਾ ਨਾਮ ਐਨਪੀ ਸਿੰਘ ਆ। ਮੈਂ ਜੈਤੋ ਖੇਤੀ ਵਿਰਾਸਤ ਮਿਸ਼ਨ ਤੋਂ ਹੀ ਹਾਂ। ਸਾਡੀ ਰ- ਜਿਹੜਾ ਅੱਜ ਮੇਨ ਫੋਕਸ ਸੀ ਉਹ ਐਨਵਾਇਰਮੈਂਟ ਪੋਲਿਊਸ਼ਨ ਪ੍ਰਤੀ ਸੀਗਾ। ਅਸੀਂ ਅ, ਪੁਰਾਤਨ ਦਰਖਤ ਜਿਹੜੇ ਆਪਣੇ ਉਹਨਾਂ ਤੇ ਫੋਕਸ ਜ਼ਿਆਦਾ ਕਰਦੇ ਹਾਂ, ਜਿਵੇਂ ਕਿ ਆਪਣੀ ਤਰਵੈਣੀ ਜਿਹਨੂੰ ਕਹਿੰਦੇ ਆ ਕਿ ਬੋਹੜ, ਪਿੱਪਲ ਤੇ ਨਿੰਮ ਦੇ ਦਰਖਤ, ਵੀ ਇਹ ਦਰਖਤ ਲਗਾ ਕੇ ਆਪਾਂ ਐਨਵਾਇਰਮੈਂਟ ਨੂੰ ਸ਼ੁੱਧ ਕਰ ਸਕਦੇ ਹਾਂ, ਕਿਉਂਕਿ ਤੁਹਾਨੂੰ ਪਤਾ ਵੀ ਆਪਣਾ ਜਿਹੜਾ ਐਨਵਾਇਰਮੈਂਟ ਆ ਬਹੁਤ ਪੋਲਿਊਸ਼ਨ ਹੋ ਚੁੱਕਿਆ ਤੇ ਉਹਦੇ ਵਿੱਚ ਬਹੁਤ ਜ਼ਿਆਦਾ ਜ਼ਹਿਰੀਲੀਆਂ ਗੈਸਾਂ ਪੈਦਾ ਹੋ ਗਈਆਂ ਹਨ। ਇਸ ਕਰਕੇ ਅਸੀਂ ਸਾਰੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਇਹੀ ਰੈਲੀ ਰਾਹੀਂ ਉਹਨਾਂ ਨੂੰ ਬੇਨਤੀ ਕਰਨ ਆਏ ਸੀ ਵੀ ਤੁਸੀਂ ਆਪਣੇ ਪੁਰਾਤਨ ਦਰਖਤ ਲਗਾ ਕੇ ਐਨਵਾਇਰਮੈਂਟ ਨੂੰ ਤੇ ਕੁਦਰਤ ਨਾਲ ਪਿਆਰ ਕਰੋ ਤੇ ਆਪਣਾ ਜਿਹੜਾ ਹੈਗਾ ਖੇਤਾਂ 'ਚ ਅੱਗ ਲੱਗਦੀ ਹੈ, ਇਹਨੂੰ ਅੱਗ ਨੂੰ ਘਟਾਓ, ਕਿਉਂਕਿ ਅੱਗ ਲੱਗਦੀ ਹੈ ਇੱਕ ਦਰਖਤ ਨੂੰ ਤੇ ਪੰਛੀਆਂ ਨੂੰ ਤੇ ਪੰਛੀਆਂ ਦੇ ਬੱਚਿਆਂ ਨੂੰ, ਜੋ ਕਿ ਇੱਕ ਬਹੁਤ ਗਲਤ ਗੱਲ ਹੈ।
ਬੇਟੀ ਬਚਾਓ, ਬੇਟੀ ਬਚਾਓ, ਧੀਆਂ ਦਾ ਸਤਿਕਾਰ ਕਰੋ,
ਬੇਟੀ ਪੜ੍ਹਾਓ, ਪੁੱਤਰਾਂ ਵਾਂਗੂ ਪਿਆਰ ਕਰੋ,
ਧੀਆਂ ਦਾ ਸਤਿਕਾਰ ਕਰੋ,
ਪੁੱਤਰਾਂ ਵਾਂਗੂ ਪਿਆਰ ਕਰੋ।
ਬੇਟੀ ਬਚਾਓ, ਬੇਟੀ ਬਚਾਓ, ਸਾਡੇ ਘਰ ਹੈ ਲక్ష్ਮੀ ਆਈ,
ਬੇਟੀ ਪੜ੍ਹਾਓ, ਬੇਟੀ ਪੜ੍ਹਾਓ। ਹੈ ਲక్ష్ਮੀ ਆਈ,
ਸਾਰੇ ਰਲ ਮਿਲ ਦਿਓ ਵਧਾਈ,
ਸਾਰੇ ਰਲ ਮਿਲ ਦੋ ਵਧਾਈ।
ਧੀਆਂ ਦਾ ਸਤਿਕਾਰ ਕਰੋ,
ਵਾਂਗੂ ਪਿਆਰ ਕਰੋ,
ਪੁੱਤਰਾਂ ਵਾਂਗੂ ਪਿਆਰ ਕਰੋ। ਬੇਟੀ ਬਚਾਓ, ਬੇਟੀ ਪੜ੍ਹਾਓ, ਨਸ਼ੇ ਛੱਡੋ, ਕੋਹੜ ਵੱਢੋ।
ਬੇਟੀ ਪੜ੍ਹਾਓ,
ਬੇਟੀ ਬਚਾਓ, ਬੇਟੀ ਬਚਾਓ, ਧੀਆਂ ਦਾ ਸਤਿਕਾਰ ਕਰੋ, ਧੀਆਂ ਦਾ ਸਤਿਕਾਰ ਕਰੋ। ਨਸ਼ੇ ਛੱਡੋ, ਨਸ਼ੇ ਛੱਡੋ, ਆਲੇ ਦੁਆਲੇ ਦੀ ਸਫਾਈ ਰੱਖੋ, ਸਾਫ ਸੁਥਰਾ ਪਾਣੀ ਪੀਓ, ਹੱਥਾਂ ਦੀ ਸਫਾਈ ਰੱਖੋ, ਬਿਮਾਰੀਆਂ ਤੋਂ ਬਚੋ। ਨਸ਼ੇ ਛੱਡੋ, ਆਲੇ ਦੁਆਲੇ ਦੀ ਸਫਾਈ ਰੱਖੋ, ਧੀਆਂ ਦਾ ਸਨਮਾਨ ਕਰੋ, ਧੀਆਂ ਦਾ ਸਨਮਾਨ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧੀਆਂ ਦਾ ਸਨਮਾਨ ਕਰੋ, ਧੀਆਂ ਦਾ ਸਨਮਾਨ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਬੇਟੀ ਬਚਾਓ, ਬੇਟੀ ਬਚਾਓ, ਬੇਟੀ ਬਚਾਓ, ਬੇਟੀ ਪੜ੍ਹਾਓ। ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ, ਆਲੇ ਦੁਆਲੇ ਦੀ ਸਫਾਈ ਰੱਖੋ, ਆਲੇ ਦੁਆਲੇ ਦੀ ਸਫਾਈ ਰੱਖੋ, ਆਲੇ ਦੁਆਲੇ ਦੀ ਸਫਾਈ ਰੱਖੋ। ਧੀਆਂ ਦਾ ਸਤਿਕਾਰ ਕਰੋ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਬੇਟੀ ਬਚਾਓ, ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹਾਓ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ, ਧੀਆਂ ਦਾ ਸਤਿਕਾਰ ਕਰੋ। ਹੁਣ ਮੈਂ ਗੁਜ਼ਾਰਿਸ਼ ਕਰੂੰਗੀ, ਜੋ ਨਸ਼ਾ ਸੰਬੰਧੀ ਨਾਟਕ ਤਿਆਰ ਕੀਤਾ ਗਿਆ, ਉਹ ਬੱਚੇ ਸਟੇਜ ਤੇ ਆਉਣ ਤੇ ਆਪਣਾ ਨਾਟਕ ਪੇਸ਼ ਕਰਨ ਜੀ।
ਕਹਿ ਲੱਗਦਾ
ਤੇਰੇ ਕੋਲ ਨਹੀਂ ਕੰਮ ਤਾਂ ਇਸ ਦੀ ਚੜੀ ਆ।
ਲਾ ਕੇ ਥਕਾਵਟ ਤੇਰੀ ਫਿਰ?
ਨਹੀਂ ਬਸ ਚਾਚਾ।
ਕੋਈ ਨਹੀਂ।
ਨਾ ਬਸ ਬਸ ਚਾਚਾ।
ਉਹ ਕੋਈ ਨਹੀਂ।
ਉਹ ਬਸ ਬਸ ਚਾਚਾ, ਬੇਬੇ ਲੜਦੀ ਆ।
ਉਹ ਕੋਈ ਨਹੀਂ, ਬੁੜੀਆਂ ਦੀਆਂ ਚੱਕਰਾਂ 'ਚ ਨਹੀਂ ਪਈਦਾ।
ਉਹ ਨਹੀਂ ਬਸ ਚਾਚਾ ਯਾਰ ਬੇਬੇ
ਲਿਆਓ ਮੁੰਡੇ ਦੀ ਦੁਕਾਨ ਲਾਈਏ।
ਬਸ।
ਜਸਵੰਤ ਕੌਰ, ਮੈਂ ਸਬਜ਼ੀ ਲੈ ਆਵਾਂ। ਗੰਦੀ ਲਾ ਦੇ ਕੀ ਸਵਾ ਖਾ ਕੇ ਆਇਆ।
ਗਾਣੀ ਗਾਣੀ ਬਾਪੂ।
ਵੇ ਪੁੱਤ, ਕਿਹੜੇ ਕੰਮਾਂ 'ਚ ਪੈ ਗਿਆ? ਤੇਰੇ ਪਿਓ ਨੇ ਤੈਨੂੰ ਪਾਈ ਪਾਈ ਜੋੜ ਕੇ ਪਾਲਿਆ ਸੀ।
ਲੈ ਚਾਚਾ, ਲਵਾ ਥੋੜੀ ਘੁੱਟ ਕੇ।
ਉਹ ਕੋਈ ਨਹੀਂ, ਲਵਾ ਦਾਂਗੇ, ਪੈਸੇ ਲੈ ਕੇ ਆ ਮੜਾ ਘਰੋਂ।
ਚੱਲ ਫਿਰ ਲਿਆਉਣਾ ਚਾਚਾ।
ਕੋਈ ਨਹੀਂ, ਲਿਆ।
ਬਾਪੂ, ਮੈਨੂੰ ਪੈਸੇ ਚਾਹੀਦੇ ਆ।
ਕਿਹੜੇ ਪੈਸੇ?
ਬਾਪੂ, ਮੈਨੂੰ ਪੈਸੇ ਚਾਹੀਦੇ ਕੰਮ ਤੋਂ।
ਹੈ ਨਹੀਂ ਪੈਸੇ, ਘਰੋਂ ਬਾਹਰ ਨਿਕਲ ਜਾ।
ਫਿਰ ਬਾਪੂ, ਮੇਰੀ ਜ਼ਮੀਨ ਦਾ ਹਿੱਸਾ ਦੇ।
ਕਿਹੜਾ ਹਿੱਸਾ?
ਬਾਪੂ, ਜਿਹੜਾ ਮੇਰੇ ਨਾਮ ਦਾ ਉਹਦਾ ਹਿੱਸਾ ਦੇ ਬਾਪੂ।
ਕਿਹੜਾ ਹਿੱਸਾ? ਬਾਹਰ ਨਿਕਲ ਜਾ।
ਨਾ ਨਾ ਪੁੱਤ, ਲੜੋ ਨਾ ਨਾ।
ਤੂੰ ਬੇਬੇ ਪਾਸੇ ਹੋ ਤੂੰ ਬੇਬੇ।
ਹਾਂ ਪੁੱਤ, ਨਹੀਂ ਨਹੀਂ ਪੁੱਤ, ਇਹ ਵੀ
ਚਾਚਾ ਕਰਾ- ਚਾਚਾ।
ਠੀਕ ਆ, ਚੱਲ ਠੀਕ ਆ, ਪਿਓ ਮੁੰਡੇ ਨੂੰ ਲੈ।
ਘੱਟ
ਚੱਲ ਠੀਕ ਆ, ਕੱਲ ਨੂੰ ਮਿਲਦੇ ਆ।
ਠੀਕ ਹੈ, ਠੀਕ ਹੈ ਚਾਚਾ। ਚਾਚਾ, ਘੁੱਟ ਕੇ ਲਵਾ।
ਉਹ ਕੋਈ ਨੀ, ਪੈਸੇ ਲੈ ਕੇ ਆ ਪਹਿਲਾਂ।
ਚਾਚਾ, ਕੱਲ ਤੋਂ ਜ਼ਮੀਨ ਦਾ ਹਿੱਸਾ ਦਿੱਤਾ ਜਾਂਦਾ।
ਉਹ ਕੋਈ ਨਹੀਂ, ਪੈਸੇ ਲੈ ਕੇ ਆਉ, ਤੂੰ ਖਾ ਗਿਆ।
ਉਹ ਚਾਚਾ, ਪਿਆ ਦੇ ਯਾਰ, ਥੋੜੀ ਸਰੀਰ ਟੁੱਟ ਜਾਂਦਾ।
ਨਹੀਂ ਨਹੀਂ, ਤੂੰ ਲੈ ਕੇ ਆ ਜਾ, ਪੈਸੇ ਲੈ ਕੇ ਆ।
ਆਈ ਆਈ।
ਵੇ ਪੁੱਤ, ਵੇ ਸੁੱਖਿਆ, ਕੀ ਹੋ ਗਿਆ ਤੈਨੂੰ? ਪੁੱਤ ਪੁੱਤ, ਕੀ ਹੋ ਗਿਆ?
ਜਿਵੇਂ ਕਿ ਤੁਸੀਂ ਦੇਖਿਆ ਕਿ ਇੱਕ ਨੌਜਵਾਨ ਨਸ਼ੇ ਨਹੀਂ ਕਰਦਾ ਸੀ, ਪਰ ਉਹਦੇ ਚਾਚੇ ਨੇ ਉਸ ਨੂੰ ਨਸ਼ੇ ਕਰਨ ਲਾ ਦਿੱਤਾ ਤੇ ਉਸ ਦੀ ਜਵਾਨੀ ਰੁਲ ਗਈ। ਇਸ ਕਰਕੇ ਸਾਨੂੰ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਨਸ਼ੇ ਕਰਨਾ ਨਹੀਂ ਚਾਹੀਦਾ। ਧੰਨਵਾਦ।
ਚਾਹੀਦਾ। ਹੁਣ ਮੈਂ ਤੁਹਾਨੂੰ ਇੱਕ ਹੋਰ ਨਾਟਕ ਦਿਖਾਵਾਂਗੀ, ਬੇਟੀ ਬਚਾਓ ਬੇਟੀ ਪੜ੍ਹਾਓ।
ਧੀ ਹੀ ਰੱਖਣੀ ਆ।
ਨਹੀਂ ਨੂਹੇ, ਅਸੀਂ ਤੈਨੂੰ ਹਸਪਤਾਲ ਲੈ ਕੇ ਜਾਂਦੇ ਆ। ਸਾਨੂੰ ਪੋਤੀ ਚਾਹੀਦਾ, ਪੋਤੀ ਨਹੀਂ ਅਸੀਂ ਚਾ- ਸਾਨੂੰ ਚਾਹੀਦੀ।
ਮਾਂ, ਮੈਨੂੰ ਵੀ ਪੁੱਤ ਹੀ ਚਾਹੀਦਾ, ਧੀ ਨਹੀਂ ਚਾਹੀਦੀ। ਮੈਂ ਵੀ ਆਪਦਾ ਵੰਸ਼ ਅੱਗੇ ਤੋਰਨਾ, ਮੈਂ ਵੀ ਆਪਦੇ ਘਰੇ ਸ਼੍ਰੀ ਬੰਨਣਾ ਤੇ ਪਤਾਸੇ ਵੰਡਣਾ ਚਾਹਣਾ।
ਚੱਲ ਪੁੱਤ, ਆਪਾਂ ਇਹਨੂੰ ਲੈ ਕੇ ਚੱਲੀਏ ਹਸਪਤਾਲ। ਹਾਂਜੀ ਡਾਕਟਰ ਸਾਹਿਬ, ਅਸੀਂ ਇਹਦਾ ਟੈਸਟ ਕਰਵਾਉਣਾ।
ਹੈਲੋ ਇੰਸਪੈਕਟਰ ਸਾਹਿਬ, ਹਸਪਤਾਲ ਵਿੱਚ ਆਇਓ, ਥੋੜਾ ਜਿਹਾ ਕੰਮ ਸੀ।
ਹਾਂਜੀ।
ਇੰਸਪੈਕਟਰ ਸਾਹਿਬ, ਇਹ ਬੱਚੇ ਦਾ ਲਿੰਗੀ ਜਾਂਚ ਕਰਾਉਣਾ ਚਾਹੁੰਦੇ ਆ।
ਤੁਸੀਂ ਇਹ ਇੱਕ ਬਹੁਤ ਗਲਤ ਕੰਮ ਕਰ ਰਹੇ ਹੋ, ਤੁਹਾਨੂੰ ਸਜ਼ਾ ਹੋ ਸਕਦੀ ਹੈ। ਕੋਈ ਗੱਲ ਨਹੀਂ ਧੀਏ, ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਆ, ਤੇਰੀ ਕੁੜੀ ਨੂੰ ਕੁਝ ਨਹੀਂ ਹੁੰਦਾ।
ਠੀਕ ਹੋ ਜੱਜ ਸਾਹਿਬ, ਅਸੀਂ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਾਂਗੇ। ਲੈ ਧੀਏ, ਤੂੰ ਫਿਕਰ ਨਾ ਕਰ ਫਿਕਰ, ਆਪਣੇ ਘਰ ਲక్ష్ਮੀ ਹੋਈ ਆ ਲక్ష్ਮੀ। ਲਿਆ ਮੈਂ ਆਪਣੀਆਂ ਸਹੇਲੀਆਂ ਨੂੰ ਦੱਸ ਕੇ ਆਵਾਂ। ਲੈ ਭੈਣੇ, ਸਾ- ਮੇਰੇ ਘਰ ਤਾਂ ਪੋਤੀ ਹੋਈ ਆ ਪੋਤੀ।
ਵਧਾਈਆਂ ਭੈਣੇ ਤੈਨੂੰ, ਤੇਰੀ ਪੋਤੀ ਤਾਂ ਬਹੁਤ ਸੋਹਣੀ ਆ, ਤੇਰੇ ਘਰ ਤਾਂ ਲక్ష్ਮੀ ਹੋਈ ਆ ਲక్ష్ਮੀ।
ਲੈ ਭੈਣੇ, ਕੀ ਪਖੰਡ ਕਰੀ ਜਾਂਦੀ ਐ? ਮੁੰਡਾ ਤਾਂ ਨਹੀਂ ਹੋਇਆ, ਕੁੜੀ ਹੋਈ ਐ। ਵਿਆਹ ਕੇ ਇਹਨੇ ਸਹੁਰੇ ਘਰ ਜਾ ਕੇ ਕੰਮ ਹੀ ਕਰਨਾ, ਵੱਡੀ ਹੋ ਕੇ ਅਫਸਰ ਥੋੜੀ ਨਾ ਬਣਨਾ, ਪਖੰਡ ਕਰੀ ਜਾਂਦੀ।
ਨਹੀਂ ਭੈਣੇ, ਕੁੜੀਆਂ ਤਾਂ ਅਫਸਰ ਲੱਗਦੀਆਂ। ਉਹ ਵੇਖ ਵਕੀਲ ਖੜੀ, ਉਹ ਵੇਖ ਡਾਕਟਰ ਤੇ ਉਹ ਨਰਸ ਤੇ ਉਹ ਫੌਜੀ। ਤੇ ਇਹ ਸਾਰੀਆਂ ਕੁੜੀਆਂ ਸਰਕਾਰੀ ਮਹਿਕਮੇ 'ਚ ਅਫਸਰ ਬਣਦੀਆਂ।
ਅੱਛਾ ਭੈਣੇ, ਤੂੰ ਤਾਂ ਮੇਰੀਆਂ ਅੱਖਾਂ ਹੀ ਖੋਲਦੀਆਂ। ਵਧਾਈਆਂ ਭੈਣੇ, ਤੇਰੀ ਪੋਤੀ ਤਾਂ ਬਹੁਤ ਹੀ ਸੋਹਣੀ ਆ।
ਚਲੋ ਭੈਣੇ, ਸਾਰੀਆਂ ਮਠਿਆਈਆਂ ਵੰਡੋ ਤੇ ਨੱਚੋ।
ਬੇਟੀ ਬਚਾਓ,
ਬੇਟੀ ਪੜ੍ਹਾਓ।
ਸਾਡੇ ਘਰ ਹੈ ਲక్ష్ਮੀ ਆਈ,
ਸਾਰੇ ਰਲ ਮਿਲ ਦਿਓ ਵਧਾਈ।
ਤੈਂ ਕਰ ਜਨਮੀ ਧੀ ਵੇ ਬਾਬਲਾ, ਤੈਂ ਕਰ ਜਨਮੀ ਧੀ ਵੇ ਬਾਬਲਾ, ਖੁਸ਼ੀ ਵਿੱਚ ਨੱਚੇ ਸਾਰੇ ਜੀ ਵੇ ਬਾਬਲਾ, ਖੁਸ਼ੀ ਵਿੱਚ ਨੱਚੇ ਸਾਰੇ ਜੀ ਵੇ ਬਾਬਲਾ, ਤੈਂ ਕਰ ਜਨਮੀ ਧੀ ਵੇ ਬਾਬਲਾ, ਤੈਂ ਕਰ ਜਨਮੀ ਧੀ ਵੇ ਬਾਬਲਾ, ਬੇਫਿਕਰਾ ਹੋ ਕੇ ਵੇ ਬਾਬਲਾ, ਬੇਫਿਕਰਾ ਹੋ ਕੇ ਜੀ ਵੇ ਬਾਬਲਾ, ਲੜਕੀ ਨੂੰ ਦੇ ਹੁੰਗਾਰਾ ਵੇ ਬਾਬਲਾ, ਲੜਕੀ ਨੂੰ ਦੇ ਹੁੰਗਾਰਾ ਵੇ ਬਾਬਲਾ, ਰੋਸ਼ਨ ਹੋਵੇ ਜੱਗ ਸਾਰਾ ਵੇ ਬਾਬਲਾ, ਰੋਸ਼ਨ ਹੋਵੇ ਜੱਗ ਸਾਰਾ ਵੇ ਬਾਬਲਾ। ਇੱਕੀਵੀਂ ਸਦੀ ਆਈ ਵੇ ਬਾਬਲਾ, ਧੀਆਂ ਦਾ ਦੌਰ ਲਿਆਈ ਵੇ ਬਾਬਲਾ, ਧੀਆਂ ਦਾ ਦੌਰ ਲਿਆਈ ਵੇ ਬਾਬਲਾ। ਡੇਰਾ ਡੇਰਾ ਡੇਰਾ, ਵਿੱਦਿਆ ਪੜ੍ਹਾ ਦੇ ਬਾਬਲਾ, ਅਫਸਰ ਬਣੂ ਤੇ ਚਮਕਾਊ ਨਾਮ ਤੇਰਾ। ਵਿੱਦਿਆ ਪੜ੍ਹਾ ਦੇ ਬਾਬਲਾ, ਅਫਸਰ ਬਣੂ ਤੇ ਚਮਕਾਊ ਨਾਮ ਤੇਰਾ। ਵਿੱਦਿਆ ਪੜ੍ਹਾ ਦੇ ਬਾਬਲਾ। ਬੱਲੇ ਬੱਲੇ ਬਈ ਪੁੱਤਾਂ ਤੇਰਾ ਤਨ ਵੰਡਣਾ, ਬੱਲੇ।
ਬੱਲੇ ਬਈ ਪੁੱਤਾਂ ਤੇਰਾ ਤਨ ਵੰਡਣਾ, ਧੀਆਂ ਵੰਡਣੇ ਬਾਬਲ ਦੁੱਖ ਤੇਰੇ, ਪੁੱਤਾਂ ਤੇਰਾ ਤਨ ਵੰਡਣਾ, ਧੀਆਂ ਵੰਡਣੇ ਬਾਬਲ ਦੁੱਖ ਤੇਰੇ, ਪੁੱਤਾਂ ਤੇਰਾ ਤਨ ਵੰਡਣਾ। ਬੇਟੀ ਬਚਾਓ, ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹਾਓ। ਧੀਆਂ ਦਾ ਸਤਿਕਾਰ ਕਰੋ, ਪੁੱਤਾਂ ਵਾਂਗੂ ਪਿਆਰ ਕਰੋ। ਧੀਆਂ ਦਾ ਸਤਿਕਾਰ ਕਰੋ, ਪੁੱਤਾਂ ਵਾਂਗੂ ਪਿਆਰ ਕਰੋ।